ਜਿਹੜੇ ਰੋਡ ਦੇ ਟੈ- ਅ, ਟੋਲ ਲੈਂਦੇ ਨਾ, ਪਰਚੀ ਲੈਂਦੇ ਆ, ਬਹੁਤ ਜ਼ਿਆਦਾ ਲੈ ਰਹੇ ਆ। ਇੱਥੇ ਕੋਈ ਲਾਈਟ ਜਗਾਉਣ ਨਹੀਂ ਆਉਂਦਾ ਇਸ ਕੂੜੇ ਕਰਕੇ, ਕਿਉਂ ਇੱਥੇ ਮੁਸ਼ਕ ਹੀ ਇੰਨਾ ਹੈ ਭਾਜੀ। ਆਹ ਜਿਹੜਾ ਕਚਰਾ ਹੈਗਾ, ਇਹਦਾ ਕੋਈ ਬੰਦੋਬਸਤ ਕੀਤਾ ਜਾਵੇ। ਕੱਲ੍ਹ ਨੂੰ ਕੋਈ ਵੱਡਾ ਸੰਘਰਸ਼ ਹੋਣਾ, ਫੇਰ ਕਹਿਣਾ ਇਹਨਾਂ ਗਲਤ ਕੰਮ ਕੀਤਾ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਤੇ ਇਸ ਵੇਲੇ ਪਹੁੰਚੇ ਹਾਂ ਹੁਸ਼ਿਆਰਪੁਰ ਦੀ ਮੇਨ ਸਬਜ਼ੀ ਮੰਡੀ ਤੇ ਸਬਜ਼ੀ ਮੰਡੀ ਦੇ ਵਿੱਚ ਜਿੱਥੇ ਕਿ ਹੁਸ਼ਿਆਰਪੁਰ ਸ਼ਹਿਰ ਤੇ ਆਸੇ-ਪਾਸ ਦੇ ਪਿੰਡਾਂ ਦੇ ਵਿੱਚੋਂ ਇੱਥੇ ਲੋਕ ਸਬਜ਼ੀ ਸਵੇਰ ਨੂੰ ਸ਼ਾਮ ਨੂੰ ਖਰੀਦਣ ਆਉਂਦੇ ਨੇ। ਤੇ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਇੱਥੇ ਦੇ ਜੋ ਕੂੜੇ ਦੇ ਢੇਰ ਲੱਗ ਚੁੱਕੇ ਨੇ, ਜ- ਅਵਾਰਾ ਜਾਨਵਰ ਨੇ ਉਹ ਵੀ ਇੱਥੇ ਕੂੜਾ ਗ- ਤੇ ਗੰਦਗੀ ਖਾ ਰਹੇ ਨੇ। ਤੇ ਨਾਲ ਹੀ ਸਬਜ਼ੀ ਮੰਡੀ ਲੱਗੀ ਹੈ ਤੇ ਅ, ਸ਼ਹਿਰ ਵਾਸੀਆਂ ਦਾ ਪੂਰਾ ਰਸ਼ ਪਿਆ ਹੋਇਆ ਇੱਥੇ। ਇਸੇ ਜਗ੍ਹਾ ਤੇ ਹੀ ਲੋਕ ਸਬਜ਼ੀ ਖਰੀਦ ਕੇ ਲੈ ਕੇ ਜਾਂਦੇ ਨੇ ਤੇ ਇੱਥੇ ਹੀ ਸਬਜ਼ੀਆਂ ਦੇ ਤੇ ਵੱਖ-ਵੱਖ ਲਿਫਾਫਿਆਂ ਦੇ ਇੱਥੇ ਕੂੜੇ ਦੇ ਢੇਰ ਲਗਾਏ ਗਏ ਨੇ। ਤੇ ਜੇ ਪਿੰਡਾਂ ਦੀਆਂ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਤੇ ਕੀ ਸ਼ਹਿਰ ਦਾ ਪ੍ਰਸ਼ਾਸਨ ਜੋ ਹੈ, ਜੋ ਨਗਰ ਨਿਗਮ ਅਧਿਕਾਰੀ ਨੇ ਜਾਂ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ, ਕੀ ਉਹ ਸੁੱਤੇ ਹੋਏ ਨੇ? ਇਹਨਾਂ ਚੀਜ਼ਾਂ ਦੀ ਜੋ ਦੇਖਭਾਲ ਕਰਨੀ ਹੈ, ਜੋ ਇਹਨਾਂ ਦੀ ਸਾਫ਼ ਸਫਾਈ ਦਾ ਪ੍ਰਬੰਧ ਕਰਨਾ, ਉਹ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਇਸ ਚੀਜ਼ ਦਾ ਸਵਾਲ ਜਿਹੜਾ ਉਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਜੋ ਨੁਮਾਇੰਦੇ ਨੇ, ਮੰਤਰੀ ਜਿੰਪਾ ਜੀ ਵੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਢੇਰ ਲੱਗੇ ਹੋਏ ਨੇ, ਇਹਦਾ ਕੌਣ ਜ਼ਿੰਮੇਵਾਰ ਬਣਦਾ? ਇੱਥੇ ਜੇ ਕਿਸੇ ਨੂੰ ਕੋਈ ਬਿਮਾਰੀ ਲੱਗਦੀ ਆ, ਅਵਾਰਾ ਜਾਨਵਰ ਘੁੰਮ ਰਹੇ ਨੇ, ਜੇ ਉਹ ਕੋਈ ਕੱਚ ਦੀ ਚੀਜ਼ ਖਾ ਜਾਣ ਤੇ ਉਸ ਦੀ ਮੌਤ ਵੀ ਹੋ ਸਕਦੀ ਹੈ। ਬਰਸਾਤਾਂ ਸ਼ੁਰੂ ਹੋਣ ਦੇ ਨਜ਼ਦੀਕ ਨੇ ਤੇ ਬਰਸਾਤਾਂ ਦੇ ਟਾਈਮ ਦੇ ਵਿੱਚ ਇੱਥੇ ਜਿਹੜੀ ਗੰਦਗੀ ਫੈਲੇਗੀ, ਹੋਰ ਵੀ ਵਧੇਗੀ ਤੇ ਜਿਸ ਨਾਲ ਇੱਥੇ ਮੰਡੀ ਦੇ ਵਿੱਚ ਸ਼ਹਿਰ ਵਾਸੀ ਸਬਜ਼ੀਆਂ ਲੈਣ ਆਉਂਦੇ ਨੇ ਜਾਂ ਇੱਥੋਂ ਕੋਈ ਲੰਘਦਾ ਤੇ ਉਹ ਬਿਮਾਰੀ ਦੇ ਨਾਲ ਘਿਰਿਆ ਜਾਵੇਗਾ। ਸੋ ਇਸ ਸੰਬੰਧੀ ਘੱਟੋ ਘੱਟੋ ਘੱਟ ਪ੍ਰਸ਼ਾਸਨ ਨੂੰ, ਨਗਰ ਨਿਗਮ ਵਿਭਾਗ ਨੂੰ ਜਾਂ ਜਿਸ ਦੇ ਵੀ ਅਧੀਨ ਆਉਂਦਾ ਮਾਰਕੀਟ ਕਮੇਟੀ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਤੇ ਇਸ ਦਾ ਸਫਾਈ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ। ਇੱਕ ਪਾਸੇ ਤਾਂ ਪ੍ਰਚਾਰ ਹੋ ਰਿਹਾ, ਸ਼ਹਿਰ ਵਿੱਚੋਂ ਗੰਦਗੀ ਦੇ ਢੇਰ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ, ਸਫਾਈ ਦੀ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਗਿੱਲਾ ਸੁੱਕਾ ਕੂੜਾ ਲੈ ਕੇ ਉਪਦੇਸ਼ ਦਿੱਤੇ ਜਾ ਰਹੇ ਨੇ, ਪਰ ਸ਼ਹਿਰ ਦੇ ਵਿੱਚ ਜੋ ਗੰਦਗੀ ਦੇ ਢੇਰ ਨੇ ਇਹਨੂੰ ਸਾਫ਼ ਕਰਨ ਲਈ ਕੌਣ ਜ਼ਿੰਮੇਵਾਰ ਹੈ, ਕਿਸ ਨੇ ਇਸ ਚੀਜ਼ ਨੂੰ ਸਫਾਈ ਰੱਖਣੀ ਹੈ, ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਬਣ ਚੁੱਕਾ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦੀਦਾਰ ਸਿੰਘ ਬਿੱਲਾ, ਮੈਂ ਚੌਧਰੀ ਵਿਜੇ ਟਰਾਂਸਪੋਰਟ ਤੋਂ ਬੋਲਦਾ ਭਾਜੀ। ਇੱਥੇ ਜੋ ਗੰਦਗੀ ਹੈ ਨਾ, ਬਹੁਤ ਬੁਰਾ ਹਾਲ ਆ। ਇੱਥੇ ਟੋ- ਜਿਹੜੇ ਟੈਕਸ, ਜਿਹੜੇ ਰੋਡ ਦੇ ਟੈ- ਅ, ਟੋਲ ਲੈਂਦੇ ਨਾ, ਪਰਚੀ ਲੈਂਦੇ ਆ, ਬਹੁਤ ਜ਼ਿਆਦਾ ਲੈ ਰਹੇ ਆ। ਪਰ ਕਾਰਨ ਇਹ ਆ ਵੀ ਅੰਦਰ ਕੋਈ ਦੇਖਭਾਲ ਕੁਛ ਨਹੀਂ ਹੋ ਰਹੀ।
ਹਾਂ।
ਆ ਜੋ ਗੰਦ ਪੈ ਰਿਹਾ ਇੱਥੇ, ਜਾਂ ਤਾਂ ਇਹ ਜਿੰਨੇ ਪੈਸੇ ਲੈਂਦੇ ਆ, ਅੰਦਰ ਸਾਫ਼ ਸਫਾਈ ਦਾ ਜਾਂ ਕੋਈ ਜ਼ਿੰਮੇਵਾਰੀ ਕਿਸੇ ਦੀ ਨਹੀਂ ਭਾਜੀ ਕੋਈ ਵੀ।
ਹਾਂ।
ਆਪਾਂ ਚਾਹੁੰਦੇ ਆ ਵੀ ਜਿਹੜਾ ਇਹ ਗੰਦਗੀ ਆ, ਇੱਥੇ ਪੱਕਾ ਜਿਹੜੀ ਕਮੇਟੀ ਵਾਲੇ ਆ ਇੱਕ ਡਸਟਬਿਨ ਰੱਖਣ, ਜਿਹੜਾ ਡੇਲੀ ਦਾ ਡਸਟ ਡਸਟਬਿਨ ਚੁਕਾ ਚੁਕਾਇਆ ਜਾਵੇ ਭਾਜੀ ਇੱਥੇ, ਪਰ ਸੁਣਦਾ ਕੋਈ ਨਹੀਂ ਭਾਜੀ।
ਪਰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕੂੜੇ ਢੇਰ ਲੱਗ ਚੁੱਕੇ ਨੇ, ਲੋਕ ਇੱਥੇ ਸਬਜ਼ੀ ਵੀ ਖਰੀਦਣ ਆਉਂਦੇ ਨੇ ਤੇ ਜਿਹਨਾਂ ਬਿਮਾਰੀਆਂ ਦਾ ਡਰ ਵੀ ਬਣਿਆ ਇੱਕ ਪਾਸੇ, ਦੂਜੇ ਪਾਸੇ ਗੱਲ ਕਰੀਏ ਬਰਸਾਤਾਂ ਦੀ ਤੇ ਬਰਸਾਤਾਂ ਦਾ ਮੌਸਮ ਵੀ ਸ਼ੁਰੂ ਹੋਣ ਜਾ ਰਿਹਾ ਹੁਣ।
ਭਾਈ ਤੁਹਾਡੇ ਸਾਹਮਣੇ ਹੀ ਆ ਲਾਈਟਾਂ, ਇੱਥੇ ਕੋਈ ਲਾਈਟ ਜਗਾਉਣ ਨਹੀਂ ਆਉਂਦਾ ਇਸ ਕੂੜੇ ਕਰਕੇ, ਕਿਉਂ ਇੱਥੇ ਮੁਸ਼ਕ ਹੀ ਇੰਨਾ ਹੈ ਭਾਜੀ, ਬਹੁਤ ਬੁਰਾ ਹਾਲ ਹੈ ਭਾਜੀ ਇੱਥੇ। ਅਸੀਂ ਜੇ ਆਪਣੇ ਤੌਰ 'ਤੇ ਕੋਈ ਕੰਮ ਕਰਦੇ ਹਾਂ ਤਾਂ ਤਾਂ ਵੀ ਪ੍ਰੋਬਲਮ ਆ ਭਾਜੀ। ਅਸੀਂ ਦੱਸੋ ਕਿੰਨਾ ਕੁ ਸਫਾਈ ਕਰ ਸਕਦੇ ਹਾਂ? ਜਿਹੜੇ ਰੇਹੜੀਆਂ ਵਾਲੇ ਆ, ਇਹਨਾਂ ਕੋਲ ਪਰਚੀਆਂ ਲੈਂਦੇ ਠੇਕੇਦਾਰ, ਜਿਹੜੇ ਟੋਲ ਵਾਲੇ ਆ, ਇਹਨਾਂ ਦਾ ਕੋਈ ਗੰਦਗੀ ਦਾ ਬੰਦੋਬਸਤ ਕੀਤਾ ਜਾਵੇ ਭਾਜੀ, ਬਹੁਤ ਜ਼ਰੂਰੀ ਆ।
ਅੱਛਾ ਜੀ, ਅੱਛਾ ਜੀ। ਸੋ ਮੰਡੀ ਦੇ ਗੇਟ ਤੇ ਪਰਚੀ ਵੀ ਕੱਟੀ ਜਾਂਦੀ ਹੈ ਤੇ ਜਿਹੜੀਆਂ ਰੇਹੜੀਆਂ ਲੱਗੀਆਂ ਨੇ ਇਹਨਾਂ ਤੋਂ ਵੀ ਦੱਸਿਆ ਜਾ ਰਿਹਾ ਭਾਈ ਸਾਹਿਬ ਵੱਲੋਂ ਕਿ ਪਰਚੀਆਂ ਕੱਟੀਆਂ ਜਾਂਦੀਆਂ ਨੇ, ਪੈਸੇ ਉਗਰਾਏ ਜਾਂਦੇ ਨੇ, ਪਰ ਸਫਾਈ ਵਿਵਸਥਾ ਨੂੰ ਲੈ ਕੇ ਕੋਈ ਵੀ ਜ਼ਿੰਮੇਵਾਰ ਨਹੀਂ ਬਣ ਰਿਹਾ। ਇਹ ਜ਼ਿੰਮੇਵਾਰੀ ਤਾਂ ਕਿਸੇ ਨਾ ਕਿਸੇ ਨੂੰ ਲੈਣੀ ਪਵੇਗੀ ਤੇ ਸ਼ਹਿਰ ਨੂੰ ਸਾਫ਼ ਸੁਥਰਾ ਮਾਹੌਲ ਜਿਹੜਾ ਉਹ ਦੇਣਾ ਪਵੇਗਾ। ਇਹ ਪ੍ਰਸ਼ਾਸਨ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ। ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ?
ਭਾਜੀ ਬਹੁਤ ਬੁਰਾ ਹਾਲ ਹੈ, ਇੱਥੇ ਚੌਵੀ ਘੰਟੇ ਇੱਥੇ ਰਹਿੰਦੇ ਆ। ਜਿੰਨੇ ਆ ਦੇਖ ਲਓ ਲਿਫਾਫੇ ਰੁੜ ਰੁੜ ਕੇ ਸੱਜੇ ਖੱਬੇ ਜਾ ਕੇ ਹਵਾ ਨਾਲ ਜਾਂਦੇ ਆ। ਇਹ ਬਿਮਾਰੀ ਦਾ ਕਾਰਨ ਹੀ ਆ ਭਾਜੀ। ਸਫਾਈ ਦਾ ਕੀ ਕਹਿੰਦੇ, ਸਵੱਛ ਅਭਿਆਨ ਕੀ ਕਹਿੰਦੇ, ਕਿਹੜਾ ਸਵੱਛ ਅਭਿਆਨ ਦੱਸੋ ਜੀ ਇਹ? ਕੋਈ ਘੱਟੋ ਘੱਟ ਆਹ ਜਿਹੜਾ ਕਚਰਾ ਹੈਗਾ ਇਹਦਾ ਕੋਈ ਬੰਦੋਬਸਤ ਕੀਤਾ ਜਾਵੇ, ਇੱਥੇ ਪੱਕੀ ਕੋਈ ਡਸਟਬਿਨ ਦੀ ਗੱਡੀ ਲਾਈ ਜਾਵੇ ਜਾਂ ਕੁਛ ਕੀਤਾ ਜਾਵੇ। ਸਵੇਰ ਤੋਂ ਸ਼ਾਮ ਨੂੰ ਮੰਨ ਲਓ ਸਵੇਰੇ ਗੱਡੀ ਲਾਉਂਦੇ ਆ ਜਾਂ ਡਸਟਬਿਨ ਬਾਕਸ ਰੱਖਦੇ ਆ, ਉਹ ਚੱਕ ਹੋਣਾ ਚਾਹੀਦਾ ਭਾਜੀ। ਇਹ ਇਹ ਕਾਰਨ ਕੀ ਹੈ, ਇੱਥੇ ਆਉਂਦਾ ਹੀ ਕੋਈ ਨਹੀਂ ਭਾਜੀ। ਉੱਧਰ ਜਿਹੜੀ ਕਮੇਟੀ ਦੀ ਗੱਡੀ ਆ ਉਹ ਸਫਾਈ ਕਰਦੀ ਆ, ਇੱਧਰ ਇਹ ਗੱਡੀ ਦੇਖੀ ਨਹੀਂ ਅਜੇ ਤੱਕ ਕਦੀ। ਉਹ ਜਿਹੜੀ ਬਾਕਟ ਆ, ਬਹੁ ਬਾਕਟ ਆ, ਇੱਥੇ ਆਉਂਦਾ ਹੀ ਨਹੀਂ ਭਾਜੀ ਕੋਈ। ਉਹ ਨਾ ਕੋਈ ਸਫਾਈ ਕੀਤੀ ਆ, ਨਾ ਕੋਈ ਆਉਂਦਾ, ਨਾ ਕੋਈ ਮਸਲਾ ਭਾਜੀ। ਕਾਰਨ ਇਹ ਇਹ ਕਿ ਚਾਰਾ ਮੰਡੀ ਇੱਥੇ ਜਦੋਂ ਮੱਕੀ ਖਿਲਾਰਨ ਆਉਂਦੇ ਆ ਜਾਂ ਝੋਨਾ ਖਿਲਾਰਨ ਆਉਂਦੇ ਆ, ਉਦੋਂ ਮੰਡੀ ਸਫਾਈ ਹੋ ਜਾਂਦੀ ਆ। ਅੱਜ ਦੀ ਡੇਟ 'ਚ ਕੋਈ ਸਫਾਈ ਨਹੀਂ ਭਾਈ। ਆਹ ਹਾਲ ਦੇਖ ਲਓ ਤੁਸੀਂ, ਦੇਖ ਲਓ ਮੂਹਰੇ ਕੀ ਹਾਲ ਹੈ ਭਾਜੀ, ਇਹ ਬਹੁਤ ਬੁਰਾ ਹਾਲ ਹੈ ਭਾਜੀ ਇੱਥੇ। ਕੱਲ੍ਹ ਨੂੰ ਕੋਈ ਵੱਡਾ ਸੰਘਰਸ਼ ਹੋਣਾ, ਫੇਰ ਕਹਿਣਾ ਇਹਨਾਂ ਗਲਤ ਕੰਮ ਕੀਤਾ ਭਾਜੀ। ਜੇ ਆਪਾਂ ਟੋਲ ਇਹਨਾਂ ਨੇ ਜਿਹੜੇ ਗੇਟ ਵਾਲੇ ਇਹਨਾਂ ਨਾਲ ਗੱਲ ਕਰੀਏ, ਇਹਨੇ ਕਹਿਣਾ ਠੇਕਾ ਦਿੱਤਾ ਆ। ਠੇਕਾ ਹੈ ਕਾਹਦਾ ਭਾਜੀ? ਅੰਦਰ ਚੋਰੀਆਂ ਹੁੰਦੀਆਂ। ਕੱਲ੍ਹ ਚਾਰ ਗੱਡੀਆਂ ਦੀਆਂ ਬੈਟਰੀਆਂ ਚੋਰੀਆਂ ਹੋਈਆਂ ਭਾਜੀ ਇੱਥੇ। ਠੇਕੇ ਪਰਚੀ ਦਾ ਮਤਲਬ ਕੀ ਆ? ਉਹ ਜਵਾਬਦੇਹ ਹੋਣੇ ਚਾਹੀਦੇ ਭਾਜੀ। ਇਹ ਜਿਹੜਾ ਠੇ- ਪਰਚੀ ਇਸ ਗੱਲ ਦੀ ਗੇਟ ਦੀ, ਇਹ ਗੇਟ ਦੀ ਪਰਚੀ ਕੱਟ ਕੇ ਅੰਦਰ ਗੱਡੀ ਅੰਦਰ ਆ ਗਈ ਆ।
ਠੇਕਾ ਪਰਚੀ ਕਿਸ ਚੀਜ਼ ਦੀ ਕੱਟਦੇ ਪਏ ਉੱਥੇ?
ਕੱਲ੍ਹ ਆਹ ਸਾਹਮਣੇ ਬਾਈ ਇੱਧਰ ਕੈਮਰਾ ਘੁਮਾਇਓ ਭਾਜੀ ਮਾੜਾ ਜਿਹਾ। ਕੱਲ੍ਹ ਚਾਰ ਗੱਡੀਆਂ ਦੀਆਂ ਬੈਟਰੀਆਂ ਚੋਰੀ ਹੋਈਆਂ ਇੱਥੇ, ਠੀਕ ਹੈ ਜੀ। ਪਰ ਇਹਨਾਂ ਨੂੰ ਜਵਾਬਦੇਹੀ ਗੇਟ ਵਾਲਿਆਂ ਦੀ ਨਾ, ਜਿਹੜੇ ਪੈਸੇ ਲੈਂਦੇ ਆ, ਇਹਨਾਂ ਨੂੰ ਸਿਕਿਉਰਿਟੀ ਵਾਸਤੇ ਬੰਦੇ ਤਾਂ ਛੱਡਣੇ ਚਾਹੀਦੇ ਆ।
ਜਿਹੜੀਆਂ ਗੱਡੀਆਂ ਖੜੀਆਂ ਇਹਨਾਂ ਦੀਆਂ ਪਰਚੀਆਂ ਕੱਟੀਆਂ ਗਈਆਂ, ਪੈਸੇ ਇਹਨਾਂ ਦੇ ਵੀ ਕੱਟ ਲੈਂਦੇ।
ਹਾਂ, ਬੈਟਰੀਆਂ ਚੋਰ ਬੈਟਰੀਆਂ ਚੋਰੀ ਹੋਈਆਂ। ਮੰਨ ਲਓ ਜਿਹੜੀ ਗੱਡੀ ਦੀ ਅੰਦਰ ਮੰਨ ਲਓ ਮੇਰੀ ਪ੍ਰੋਪਰਟੀ ਆ, ਮੇਰੀ ਪਰਚੀ ਨਹੀਂ ਕੱਟ ਹੁੰਦੀ, ਪਰ ਕਾਰਨ ਇਹ ਆ ਜਿਹਦੀ ਪਰਚੀ ਕੱਟਦੇ ਆ ਉਹਨਾਂ ਦਾ ਜਵਾਬਦੇਹ ਹੈਗੇ ਕਿ ਨਹੀਂ ਹੈਗੇ? ਇਹ ਕਮੇਟੀ ਜਵਾਬਦੇਹ ਹੈ ਕਿ ਨਹੀਂ ਹੈ ਭਾਜੀ? ਪਰ ਬਹੁਤ ਬੁਰਾ ਹਾਲ ਹੈ ਭਾਜੀ, ਇੱਥੇ ਕੋਈ ਸੁਣਨੇ ਵਾਲਾ ਹੈ ਨਹੀਂਗਾ ਕੋਈ ਵੀ। ਤੁਸੀਂ ਹਾਈ ਪੱਧਰ 'ਤੇ ਗੱਲ ਕਰਕੇ ਮੇਰਾ ਵੀਰ ਨਾ ਬੇਨਤੀ ਆ ਇਹ ਵੀ ਇੱਥੇ ਬਹੁਤ ਬੁਰਾ ਹਾਲ ਹੈ ਮੰਡੀ ਦੇ ਵਿੱਚ। ਮੈਂ ਮੈਂ ਟਰਾਂਸਪੋਰਟ ਦਾ ਕੰਮ ਵੀ ਕਰਦਾ, ਮੈਂ ਬਾਹਰ ਵੀ ਗੱਡੀਆਂ ਲੈ ਕੇ ਜਾਂਦਾ। ਜੋ ਸਾਡੇ ਮੰਡੀ ਦੇ ਹਾਲਾਤ ਆ, ਇਹ ਤੋਂ ਭੈੜੇ ਕਿਸੇ ਹਾਲਾਤ ਨਹੀਂ ਹੋ ਸਕਦੇ ਭਾਜੀ।
ਬਹੁਤ ਬੁਰਾ ਹਾਲ ਹੈ ਭਾਜੀ।
G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦਾ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.